ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਕੱਦ ਗਿੱਲ ਦੇ ਸਾਬਕਾ ਫੌਜੀਆਂ ਨੇ ਹੜ੍ਹ ਪੀੜਤਾਂ ਲਈ ਕੀਤਾ ਉਪਰਾਲਾ। ਪਿੰਡ ਵਿੱਚ ਲੋਕਾਂ ਨੂੰ ਮਿਲਣ ਵਾਲੀ ਫ੍ਰੀ ਡਿਪੂ ਵਾਲੀ ਕਣਕ ਅਤੇ ਨਗਦ ਰਾਸ਼ੀ ਨੂੰ ਲੋਕਾਂ ਦੀ ਸਹਿਮਤੀ ਦੇ ਨਾਲ ਹੜ੍ਹ ਪੀੜਤਾਂ ਤੱਕ ਪਹੁੰਚਾਉਣ ਲਈ ਉਪਰਾਲਾ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ 15 ਮੈਂਬਰੀ ਕਮੇਟੀ ਬਣਾਈ ਗਈ ਹੈ, ਜੋ ਲੋਕਾਂ ਦੇ ਘਰ ਜਾ ਕੇ ਹੜ੍ਹ ਪੀੜਤਾਂ ਲਈ ਮਦਦ ਮੰਗ ਰਹੀ ਹੈ, ਜਿੱਥੇ ਕਿ ਬਹੁਤ ਲੋਕ ਮਦਦ ਦੇ ਲਈ ਅੱਗੇ ਆ ਰਹੇ ਨੇ।
ਮੈਂ ਪਿੰਡ ਕੱਦ ਗਿੱਲ ਤੋਂ, ਕੱਦ ਗਿੱਲ ਖੁਰਦ, ਤੇ ਸਾਡੀ ਇੱਕ ਪੰਚਾਇਤ ਨੇ ਫੈਸਲਾ ਕੀਤਾ ਵਾ ਕਿ ਅਸੀਂ ਵੀ ਹੜ੍ਹ ਪੀੜਤਾਂ ਵਾਸਤੇ ਕੋਈ ਨਾ ਕੁਛ ਕੋਈ ਉਪਰਾਲਾ ਕਰੀਏ। ਹੜ੍ਹ ਪੀੜਤਾਂ ਵਾਸਤੇ ਅਸੀਂ ਜੋ ਵੀ ਹੈ ਵੀ ਇਹ ਸੇਵਾ ਕਰ ਰਹੇ ਹਾਂ। ਤੇ ਸਾਡੇ ਪਿੰਡ ਦੇ ਜਿਹੜੇ ਨਗਰ ਵਾਸੀ ਆ, ਸਾਰਿਆਂ ਦੀ ਸਹਿਮਤੀ ਦੇ ਨਾਲ ਤੇ ਜਿਹੜੀ ਕਣਕ ਦੀ ਜਿਹੜੀ ਡਿਪੂ ਦੀ ਕਣਕ ਵਾ, ਉਹ ਅਸੀਂ ਇਕੱਠੀ ਕਰ ਰਹੇ ਹਾਂ। ਅਸੀਂ ਕਣਕ ਦੀ ਸੇਵਾ ਤੇ ਨਾਲ ਕੈਸ਼ ਜਿਹੜਾ ਵਾ ਕਿ ਉਹ ਦੇ ਰਹੇ ਹਾਂ ਹੜ੍ਹ ਪੀੜਤਾਂ ਵਾਸਤੇ।
ਜੇ ਗੱਲ ਕੀਤੀ ਜਾਵੇ, ਜਿਹੜੀ ਸਰਕਾਰ ਆ, ਹੁਣ ਚ ਸਰਕਾਰ ਆ ਜਾਂ ਕੋਈ ਵੀ ਸਰਕਾਰ ਜਿਹੜੀ ਆ, ਇਸ ਵੱਲ ਧਿਆਨ ਨਹੀਂ ਦੇ ਰਹੀ, ਤੁਹਾਡਾ ਤਾਂ ਕਿੱਦਾਂ ਦਾ ਉਪਰਾਲਾ ਵਾ ਤੁਹਾਡਾ?
ਇਹ ਸਰ ਸਰਕਾਰ ਜਿਹੜੀ ਆ, ਸਰਕਾਰ ਦਾ ਜੇ ਦੇਖਿਆ ਜਾਵੇ ਤਾਂ ਸਰਕਾਰ ਇੰਨਾ ਜਿਹੜਾ ਕਿ ਉਹ ਹੰਭਲਾ ਨਹੀਂ ਮਾਰ ਰਹੀ। ਜਿਹੜਾ ਗਰਾਊਂਡ ਲੈਵਲ ਤੇ ਜਿਹੜਾ ਵਾ ਆਪਣਾ ਪਿੰਡ ਦੇ ਲੋਕ ਵਾ, ਇਹ ਹੰਭਲਾ ਮਾਰਦੇ ਆ ਤੇ ਲੋਕ ਜਿਹੜੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਗੱਲਬਾਤ ਕਰਕੇ ਤੇ ਉਹਨਾਂ ਲੋਕਾਂ ਦੀ ਸਹਾਇਤਾ ਕਰਨ ਦੇ ਆ। ਪੰਚਾਇਤ ਜਿਹੜੀ ਆ, ਇਹ ਕਰਨ ਡਈ ਆ ਤੇ ਜੇ ਆਪਾਂ ਵੇਖਿਆ ਜਾਵੇ ਤਾਂ ਸਰਕਾਰ ਨਹੀਂ ਇੰਨਾ ਹੰਭਲਾ ਮਾਰਨ ਡਈ ਜਿੰਨਾ ਕਿ ਲੋੜ ਸੀ।
ਅੱਜ ਤੁਸੀਂ ਕਿੱਥੇ ਜਿਹੜਾ ਵਾ ਅਨਾਜ ਹੈ, ਜਿਹੜਾ ਵਾ ਕਣਕ ਜਿਹੜੀ ਆ ਨਿਆਜ਼ ਲੋਕਾਂ ਵਾਸਤੇ ਖਾਣ ਵਾਸਤੇ ਕਿੱਥੇ ਭੇਜ ਰਹੇ ਗਏ?
ਅਸੀਂ ਜਿਹੜੀ ਆ ਕਣਕ ਵਾ, ਅਸੀਂ ਹੋਲਡ ਕਰਨ ਲੱਗੇ ਆ। ਕਣਕ ਜਿਹੜੀ ਆ ਡਿਪੂ ਦੇ ਉੱਤੇ ਆਈ ਆ, ਡਿਪੂ ਹੋਲਡਰ ਆ ਮੈਂ, ਤੇ ਸਾਡੇ ਕੋਲ ਕਣਕ ਆਈ ਆ। ਅਸੀਂ ਕਣਕ ਨੂੰ ਇਕੱਠੀ ਕਰਕੇ ਤੇ ਇਹ ਕੁਛ ਟਾਈਮ ਵਾਸਤੇ ਅਸੀਂ ਇਹਨੂੰ ਹੋਲਡ ਕਰ ਲੈਣਾ ਵਾ, 10 ਦਿਨ ਵਾਸਤੇ, 15 ਦਿਨ ਵਾਸਤੇ। ਉਸ ਤੋਂ ਬਾਅਦ ਸਾਰੀ ਜਿਹੜੀ ਕਣਕ ਵਾ, ਇਹ ਉਹਨਾਂ ਲੋਕਾਂ ਵਾਸਤੇ ਜਾਈ ਜਾਊਗੀ ਜਿਨ੍ਹਾਂ ਨੇ ਕੋਈ ਬੀਜ ਬੀਜਣਾ ਵਾ ਜਾਂ ਕਿਸੇ ਨੇ ਆਟਾ ਪਿਹਾਉਣਾ ਵਾ ਜਾਂ ਕੁਛ ਵੀ ਕਰਨਾ ਵਾ, ਉਹਨਾਂ ਵਾਸਤੇ ਆ। ਉਹਨਾਂ ਵਾਸਤੇ ਮੁੜ ਕੇ ਇਹ ਸਾਰਾ ਕੁਛ ਉਹਨਾਂ ਆਪਣੀ ਮਰਜ਼ੀ ਦੇ ਨਾਲ ਕਰਨਾ। ਅਸੀਂ ਉਹਨਾਂ ਨੂੰ ਕਣਕ ਦੇਣੀ ਹੈ, ਕਣਕ ਦੇਣੀ ਆ, ਨਾਲ ਕੈਸ਼ ਪੈਸੇ ਅਸੀਂ ਇਕੱਠੇ ਕੀਤੇ ਆ। 10-12 ਲੱਖ ਰੁਪਈਆ ਮੇਰੇ ਨਗਰ ਵਾਸੀਆਂ ਨੇ, ਪਿੰਡ ਨੇ, ਲੋਕਾਂ ਨੇ ਇਕੱਠੇ ਕੀਤੇ ਆ ਤੇ ਅਸੀਂ 10-12 ਲੱਖ ਰੁਪਈਆ ਨਾਲ ਅਸੀਂ ਕੈਸ਼ ਦੇਣ ਲੱਗੇ ਆ।
ਜੇ ਗੱਲ ਕੀਤੀ ਜਾਵੇ, ਕਈ ਲੋਕ ਜਿਹੜੇ ਨੇ, ਜਿਹੜੇ ਹੈ ਜਿਨ੍ਹਾਂ ਨੂੰ ਮਜਬੂਰੀ ਆ, ਉਹ ਤੇ ਕਣਕ ਲੈ ਰਹੇ ਜਾਂ ਪੈਸੇ ਦੇ ਰਹੇ। ਕਈ ਉੱਦਾਂ ਜਿਹੜੇ ਸੜਕਾਂ ਤੇ ਬੈਠੇ ਨੇ, ਕਈ ਝੁੱਗੀ ਝੋਪੜੀ ਵਾਲੇ, ਉਹ ਵੀ ਜਿਹੜੇ ਪੈਸਾ ਇਕੱਠਾ ਕਰ ਰਹੇ। ਤੁਸੀਂ ਦੇਖ ਕੇ ਜਿਹੜਾ ਜੇ ਕਿਸੇ ਨੂੰ ਦੇਖ ਕੇ ਫੇਰ ਹੀ ਸਾਰਾ ਕੁਝ।
ਅਸੀਂ ਪਹਿਲੋਂ ਪਿੰਡਾਂ ਦੇ ਵਿੱਚ ਜਾ ਕੇ ਆਏ ਆ, ਹੁਣ ਫੇਰ ਦੁਬਾਰਾ ਪਿੰਡਾਂ ਦੇ ਵਿੱਚ ਜਾਣਾ ਵਾ। ਜਿਨ੍ਹਾਂ ਲੋੜਵੰਦ ਬੰਦੇ ਆ, ਜਿਨ੍ਹਾਂ ਕੋਲ ਕੋਈ ਚੀਜ਼ ਪਹੁੰਚੀ ਨਹੀਂ ਗੀ, ਅਸੀਂ ਉਹਨਾਂ ਨੂੰ ਇਹ ਚੀਜ਼ ਪਹੁੰਚਾਉਣੀ ਆ।
ਉਹਨਾਂ ਵਾਸਤੇ ਇਹ ਸੇਵਾ ਇਕੱਠੀ ਕਰਨ ਡਏ ਆ। ਤਾਂ ਕਰਕੇ ਇਹ 15-20 ਦਿਨ ਵਾਸਤੇ ਹੋਲਡ ਕਰਨ ਲੱਗੇ ਆ ਕਿ ਉਹਨਾਂ ਲੋਕਾਂ ਨੂੰ ਸਹੀ ਸਲਾਮਤ ਜਿਹੜੀ ਚੀਜ਼ ਪਹੁੰਚ ਜਾਵੇ, ਸਹੀ ਸਹੀ ਜਿਹੜੀ ਆ ਕਿ ਸਹੀ ਸੇਵਾ ਹੋਵੇ, ਕਿਉਂਕਿ ਲੁੱਟ ਖਸੁੱਟ ਬੜੀ ਚੱਲਣ ਡਈ ਉੱਥੇ, ਬੜੇ ਲੋਕ ਲੁੱਟੀ ਜਾਂਦੇ ਆ, ਲੋਕੀ ਖੋਹੀ ਜਾਂਦੇ ਆ ਰਾਹ ਦੇ ਵਿੱਚ। ਅਸੀਂ ਉਹ ਸੇਵਾ ਉਸ ਤਰੀਕੇ ਨਾਲ ਪਹੁੰਚਾਉਣ ਲੱਗੇ ਆ ਕਿ ਦੋ ਤਿੰਨ ਵਾਰੀ ਉੱਥੇ ਨਿਰੀਖਣ ਹੋਵੇ, ਚੰਗੀ ਤਰ੍ਹਾਂ ਉਹ ਜਿਹੜੀ ਪੁਸ਼ਟੀ ਹੋਵੇ, ਉਸ ਤੋਂ ਬਾਅਦ ਜਿਹੜੀ ਆ ਕਿ ਇਹ ਸੇਵਾ ਉੱਥੇ ਪਹੁੰਚ ਸਕੇ।
ਜੇ ਗੱਲ ਕੀਤੀ ਜਾਵੇ ਕਿਸਾਨ, ਜਿੱਦਾਂ ਕਿ ਕਈਆਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਚੁੱਕੀਆਂ, ਝੋਨੇ ਦੀ ਗੱਲ ਕਰ ਲਈਏ, ਕਾਫੀ ਜਿਹੜਾ ਨੁਕਸਾਨ ਹੋਇਆ, ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ, ਉਹਨਾਂ ਵਾਸਤੇ ਵੀ ਅਸੀਂ ਕੀਤਾ ਵਾ ਕਿ ਜਿਹੜਾ 10-12 ਲੱਖ ਰੁਪਏ, ਜਿੰਨੀ ਕੁ ਸਾਡੇ ਪਿੰਡ ਦੀ ਹੈਗੀ ਸਮਰੱਥਾ ਹੈਗੀ ਆ, ਅਸੀਂ ਕਰ ਰਹੇ ਆ। ਉਹਨਾਂ ਲੋਕਾਂ ਨੂੰ ਡੀਜ਼ਲ, ਉਹਨਾਂ ਲੋਕਾਂ ਨੂੰ ਜਿਹੜੀ ਆ ਕਣਕ ਦੀ ਬਿਆਈ ਵਾਸਤੇ, ਅਸੀਂ ਉਹਨਾਂ ਵਾਸਤੇ ਜਿਹੜੀ ਇਹ ਪਹਿਲੋਂ ਸੋਚੀ ਹੈ ਕਿ ਜਿਹੜੇ ਹੁਣ ਤੇ ਬਥੇਰੀ ਸੇਵਾ ਹੋ ਰਹੀ ਆ, ਉਹਨਾਂ ਵਾਸਤੇ ਆਹ ਕੁਝ ਕਰਦੇ ਆ, ਇਕੱਠਾ ਇਕੱਠਾ ਕਰਕੇ ਅਸੀਂ ਉਹ ਜਿਹੜਾ ਕਿ ਉਹ ਉੱਥੇ ਪਹੁੰਚਦਾ ਕਰਾਂਗੇ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਕਿਸਾਨਾਂ ਨੂੰ?
ਮੈਂ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਹੁਣ ਸੇਵਾ ਤੇ ਬਥੇਰੀ ਪਹੁੰਚੀ ਜਾਂਦੀ ਆ, ਉੱਥੇ ਲੁੱਟ ਖਸੁੱਟ ਚੱਲੀ ਜਾਂਦੀ ਆ, ਤੁਸੀਂ ਜਿਹੜੀ ਆ ਸੇਵਾ ਜਿਹੜੀ ਆ ਉਹ ਕਰੋ ਇਦਾਂ, ਉੱਥੇ ਪਹਿਲਾਂ ਨਿਰੀਖਣ ਕਰੋ, ਪੁਸ਼ਟੀਕਰਨ ਕਰੋ ਵੀ ਹਾਂ ਵੀ ਠੀਕ ਆ, ਵੀ ਇੱਥੇ ਆਪਾਂ ਨੂੰ ਲੋੜ ਹੈਗੀ ਆ ਤੇ ਉੱਥੇ ਦਿਓ। ਦੂਜੇ ਨੂੰ ਅਵਾਰਾ ਲੋਕਾਂ ਨੂੰ ਜਿਹੜਾ ਕਿ ਜਿਹੜੇ ਲੋਕੀ ਏਦਾਂ ਖੋਹੀ ਜਾਂਦੇ ਹੱਥਾਂ ਦੇ ਵਿੱਚ, ਉਹਨਾਂ ਨੂੰ ਨਾ ਦਿਓ।
ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨ ਜਿਹੜੇ ਆ ਹੜ੍ਹ ਪੀੜਤ ਜਿਹੜੇ ਆ, ਕਈਆਂ ਦੀਆਂ ਫਸਲਾਂ ਵੀ ਖਰਾਬ ਹੋਈਆਂ, ਕੀ ਕਹਿਣਾ ਚਾਹੋਗੇ?
ਫਸਲਾਂ ਤੁਹਾਨੂੰ ਤੇ ਪਤਾ ਹੀ ਆ ਵੀ ਜਿੰਨਾ ਨੁਕਸਾਨ ਹੋ ਚੁੱਕਾ, ਇਹ ਬਹੁਤ ਹੀ ਜ਼ਿਆਦਾ ਲੋਕਾਂ ਦੀ ਮੰਦੀ ਹਾਲਤ ਹੋ ਚੁੱਕੀ ਆ ਇਸ ਵੇਲੇ, ਜਿਹੜਾ ਕਿ ਸਰਕਾਰ ਨੇ ਕੱਲ੍ਹ ਐਲਾਨ ਵੀ ਕੀਤਾ 20,000 ਪ੍ਰਤੀ ਕਿੱਲਾ ਤੇ 4 ਲੱਖ ਪ੍ਰਤੀ ਜਿਹੜਾ ਬੰਦੇ ਦੀ ਡੈਥ ਹੋ ਗਈ ਆ ਉਹਨੂੰ ਦੇਣਾ ਵਾ, ਜਿਹੜਾ ਕਿ ਅਸੀਂ ਵੇਖੋ ਬਹੁਤ ਹੀ ਘੱਟ ਆ, ਕਿਉਂ ਸਰਕਾਰ ਦੇ ਆਪ ਦੇ ਹਿਸਾਬ ਦੇ ਨਾਲ ਜਿਹੜਾ ਝੋਨਾ ਵਾ, ਹਰ ਸਾਲ ਸਰਕਾਰ ਕੋਲ ਅੰਕੜੇ ਹੁੰਦੇ ਆ ਕਿ ਕਿੰਨਾ ਝੋਨਾ ਆਇਆ ਤੇ ਕਿੰਨੀ ਰਕਮ ਆ ਉਹ ਲੋਕਾਂ ਨੂੰ ਅਦਾ ਕੀਤੀ ਗਈ ਆ। ਉਹ ਤਕਰੀਬਨ 75,000 ਰੁਪਈਆ ਕਿੱਲੇ ਦਾ ਬਣਦਾ ਵਾ। ਪਹਿਲਾਂ ਤਾਂ ਅਸੀਂ ਉਹ ਨਿਖੇਧੀ ਕਰਦੇ ਹਾਂ ਵੀ 20,000 ਰੁਪਈਆ ਬਹੁਤ ਘੱਟ ਆ। ਬਾਕੀ ਜਿਹੜੀ ਅਗਲੇ ਬੰਨੇ ਹੜ੍ਹਾਂ ਦੀ ਉਹ ਮਾਰ ਪਹਿਲੇ ਹੀ ਆ ਚੁੱਕੀ ਆ, ਪਤਾ ਨਹੀਂ ਉਹਦੇ ਉੱਤੇ ਕਿੰਨੀ ਕਿੰਨੀ ਰੇਤਾ ਚੜ੍ਹ ਚੁੱਕੀ ਆ, ਜਾਂ ਉਹ ਜਦੋਂ ਪਾਣੀ ਲੱਥਾ ਉਦੋਂ ਜਿਹੜੀਆਂ ਮੁਸ਼ਕਲਾਂ ਵਾ ਉਹ ਸਾਰੀਆਂ ਸਾਹਮਣੇ ਆਉਣਗੀਆਂ। ਮੇਨ ਸਮੱਸਿਆ ਤੇ ਇਹ ਆਉਣੀ ਆ ਵੀ ਬਿਮਾਰੀ ਫੈਲ ਜਾਣੀ ਆ। ਉਹਦਾ ਵੀ ਸਰਕਾਰ ਨੂੰ ਅਗਾਊਂ ਪ੍ਰਬੰਧ ਕਰਨੇ ਚਾਹੀਦੇ ਆ, ਕਿਉਂ ਡੰਗਰ ਮਰੇ ਆ, ਹੋਰ ਵੀ ਪਸ਼ੂ ਪੰਛੀ ਜੀਵ ਬਹੁਤ ਮਰੇ ਆ। ਉਹ ਸਰਕਾਰ ਪਹਿਲਾਂ ਪ੍ਰਬੰਧ ਕਰੇ ਤਾਂ ਵਾ, ਉਹ ਨਾ ਉਧਰੋਂ ਲੋਕੀ ਮਰਨ ਡਏ ਹੋਣ ਤਾਂ ਸਰਕਾਰ ਡਾਕਟਰੀ ਟੀਮਾਂ ਲੱਭਦੀ ਫਿਰੇ। ਇਸੇ ਕਰਕੇ ਜਦੋਂ ਉਹ ਮਿੱਟੀ ਉੱਤੋਂ ਆ ਗਈ, ਲਹਿ ਗਈ, ਉਹ ਪਤਾ ਨਹੀਂ 2 ਫੁੱਟ ਆ ਕਿ 4 ਫੁੱਟ ਆ। ਕੱਲ੍ਹ ਚਲੋ ਸਾਨੂੰ ਖਬਰ ਮਿਲੀ ਆ ਵੀ ਸਰਕਾਰ ਨੇ ਇੱਕ ਨੀਤੀ ਬਣਾਈ ਆ ਵੀ ਜਿਹਦਾ ਖੇਤ ਉਹਦੀ ਰੇਤ, ਪਰ ਉਹਨਾਂ ਨੇ ਇੱਕ ਤਰੀਕ ਬਾਉਂਡ ਕਰਤਾ ਕਿਸਾਨਾਂ ਨੂੰ, ਪਤਾ ਨਹੀਂ ਹੁਣ ਪਾਣੀ ਲਹਿਣਾ ਕਦੋਂ ਆ। ਉਹਨਾਂ ਨੇ 31 ਦਸੰਬਰ ਤੱਕ ਤੇ ਕੁਝ ਹੋਰ ਇਹੋ ਜਿਹੀਆਂ ਸ਼ਰਤਾਂ ਲਾਈਆਂ ਵਾ। ਇਹ ਸ਼ਰਤਾਂ ਨਾ ਲਾਈਆਂ ਜਾਣ ਕਿ ਜਿਸ ਵੀ ਕਿਸਾਨ ਦੀ ਉਹ ਆਪਣੀ ਉਹਦੀ ਜ਼ਮੀਨ ਆ, ਉਹਦੀ ਰੇਤਾ ਵਾ, ਉਹ ਹੋ ਸਕਦਾ ਉਦੋਂ ਤੱਕ ਨਾ ਢਾਈ ਜਾ ਸਕੇ, ਉਹਨੇ ਕੋਈ ਹੋਰ ਫਸਲ ਵੀ ਹੋ ਸਕਦਾ ਕਣਕ ਨਾ ਬੀਜੀ ਜਾ ਸਕੇ, ਉਹ ਸਕਦਾ ਜਨਵਰੀ ਫਰਵਰੀ ਕੋਈ ਸੂਰਜਮੁਖੀ ਵਗੈਰਾ ਹੋਰ ਬੀਜ ਲਈ ਜਾਂ ਸਬਜ਼ੀ ਬੀਜ ਲੇ।
ਇਸ ਲਈ ਕੋਈ ਸਾਨੂੰ ਤਰੀਕ ਬਾਉਂਡ ਨਾ ਕੀਤਾ ਜਾਵੇ। ਅਸੀਂ ਪਿੰਡ ਵੱਲੋਂ, ਆਪਦੇ ਕੱਦ ਗਿੱਲ ਵੱਲੋਂ ਅਸੀਂ ਕੁਝ ਆਹ ਕਣਕ ਦੇ ਰਹੇ ਹਾਂ, ਕੁਝ ਅਸੀਂ 10 ਕੁ ਲੱਖ ਰੁਪਈਆ ਕੱਲ੍ਹ ਤੱਕ ਇਕੱਠਾ ਕਰ ਚੁੱਕੇ ਹਾਂ। ਅਜੇ ਅਸੀਂ ਸਾਰੇ ਪਿੰਡ ਦੇ ਲੋਕਾਂ ਤੱਕ ਪਹੁੰਚ ਨਹੀਂ ਕਰ ਸਕੇ, ਉਹ ਅਸੀਂ ਦੋ ਤਿੰਨਾਂ ਦਿਨਾਂ ਤੱਕ ਪਹੁੰਚ ਕਰਕੇ ਹੋਰ ਇੰਨੀ ਕੁ ਰਕਮ ਸਾਨੂੰ ਉਮੀਦ ਇਕੱਠੀ ਹੋ ਜਾਏਗੀ, ਜਿਹੜੀ ਕਿ ਅਸੀਂ ਜ਼ਮੀਨੀ ਪੱਧਰ ਤੇ ਜਾ ਕੇ ਪਹਿਲਾਂ ਵੇਖਾਂਗੇ ਵੀ ਸਾਰਾ ਅਸਲੀ ਹੱਕਦਾਰ ਕੌਣ ਆ। ਇਹ ਨਹੀਂ ਵੀ ਜਿਹੜਾ ਸੜਕਾਂ ਤੇ ਬੈਠਾ ਵਾ ਉਹ ਖਾਈ ਜਾਵੇ, ਜਿਹੜੇ ਬੰਦੇ ਦੂਰ ਬੈਠੇ ਆ ਉਹਨਾਂ ਤੱਕ ਜਿਹੜੀ ਮਦਦ ਆ, ਸਹੀ ਲੋਕਾਂ ਤੱਕ ਸਹੀ ਮਦਦ ਪਹੁੰਚੇ। ਇਹ ਸਾਡੇ ਪਿੰਡ ਕੱਦ ਗਿੱਲ ਦਾ ਇੱਕ ਮੇਨ ਮਕਸਦ ਹੈ।
ਜੇ ਗੱਲ ਕੀਤੀ ਵੀ ਅੱਜ ਪ੍ਰਧਾਨ ਮੰਤਰੀ ਮੋਦੀ ਜੀ ਵੀ ਜਿਹੜਾ ਪੰਜਾਬ ਵਿੱਚ ਆ ਰਹੇ ਨੇ, ਸਰਕਾਰਾਂ ਨੂੰ ਇਸ ਵਾਰ ਪਹਿਲਾਂ ਨਹੀਂ ਧਿਆਨ ਦੇਣਾ ਚਾਹੀਦਾ ਇਸ ਵੱਲ?
ਇਹ ਬਿਲਕੁਲ ਤੁਸਾਂ ਸਹੀ ਫਰਮਾਇਆ, ਕਿਉਂ ਜਿਹੜੇ ਹੜ੍ਹ ਆਉਂਦੇ ਆ, ਇਹ ਸਰਕਾਰ ਕੋਲ ਇੱਕ ਸਰਕਾਰੀ ਅੰਕੜੇ ਹੁੰਦੇ ਆ ਵੀ ਕਿੰਨਾ ਪਾਣੀ ਪਿਛਲੇ ਸਾਲ ਆਇਆ ਜਾਂ ਉਦੋਂ ਪਹਿਲਾਂ ਕਿੰਨਾ ਆਇਆ। ਇਹ ਸਰਕਾਰ ਨੂੰ ਪਹਿਲਾਂ ਇਹਦੇ ਪ੍ਰਬੰਧ ਕਰਨੇ ਹੁੰਦੇ ਆ। ਜਿਵੇਂ ਕਿ ਮਾਹਰ ਦੱਸਦੇ ਆ ਵੀ ਜਿਹੜੀ ਮਈ ਤੱਕ ਸਾਰੇ ਡੈਮ ਖਾਲੀ ਕਰਨੇ ਹੁੰਦੇ ਆ, ਉਦੋਂ ਮਗਰੋਂ ਉਹਨਾਂ ਨੇ ਜਿੰਨਾ ਜਿੰਨਾ ਪਿੱਛੋਂ ਮੀਂਹ ਆ ਰਿਹਾ ਵਾ ਜਾਂ ਬਰਸਾਤ ਵੱਧ ਜਾਂ ਘੱਟ ਆ ਰਹੀ ਆ, ਉਦਾਂ ਪਾਣੀ ਛੱਡਣਾ ਹੁੰਦਾ ਵਾ। ਇਹ ਪਾਣੀ ਇੱਕੇ ਵਾਰ ਪਹਿਲਾਂ ਜਮ੍ਹਾਂ ਕੀਤਾ ਗਿਆ, ਫੇਰ ਛੱਡਿਆ ਗਿਆ। ਇਹ ਕੁਦਰਤੀ ਆਫਤ ਆਪਾਂ ਇਹਨੂੰ ਕਹਿ ਵੀ ਸਕਦੇ ਆ, ਪਰ ਇਹਦੇ ਨਾਲੋਂ ਮਨੁੱਖੀ ਆਫਤ ਇਹ ਜ਼ਿਆਦਾ ਪੈਦਾ ਕੀਤੀ ਗਈ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਚਾਹੀਦਾ ਵਾ ਇੱਕ ਉਪਰਾਲਾ ਕਰਨਾ ਕਿ ਗਰਦੌਰੀ ਕਰਾ ਕੇ ਜਿਹੜਾ ਵਾ ਉਹਨਾਂ ਨੂੰ ਮੁਆਵਜ਼ਾ ਜਲਦੀ ਦਿੱਤਾ ਜਾਵੇ?
ਅਸੀਂ ਇਹ ਕਹਿੰਦੇ ਆ ਵੀ ਸਰਕਾਰ ਕੋਲ ਵੈਸੇ ਹੀ ਉਹ ਮੀਲਾਂ ਦੇ ਮੀਲ, ਪਿੰਡਾਂ ਦੇ ਪਿੰਡ ਜਿਹੜੇ ਆ, ਉਹ ਇਸ ਵੇਲੇ ਫਨਾਹ ਹੋਏ ਪਏ ਆ। ਉਹ ਦੂਰੋਂ ਹੀ ਦਿਸ ਰਿਹਾ ਵਾ ਪਾਣੀ ਖਲੋਤਾ ਵਾ। ਉਹ ਬਾਅਦ ਦੇ ਵਿੱਚ ਗਰਦੌਰੀ ਕੀਤੀ ਜਾਵੇ। ਜਿਵੇਂ ਕਿ ਸਰਕਾਰ ਨੇ 20,000 ਕਿਹਾ ਵਾ, ਚਲੋ ਅਸੀਂ ਅੱਜ ਉਹਨੂੰ ਮੰਨ ਕੇ ਚੱਲਦੇ 20,000 ਨੂੰ ਹੀ, ਉਹਦਾ ਘੱਟੋ ਘੱਟ 75% ਕਿਸਾਨਾਂ ਨੂੰ ਪਹਿਲੇ ਹੀ ਹੁਣੇ ਦਿੱਤਾ ਜਾਵੇ, ਬਾਕੀ ਜਿਹੜੀਆਂ ਫਾਰਮੈਲਟੀਆਂ ਵਾ ਬਾਅਦ ਦੇ ਵਿੱਚ ਪੂਰੀਆਂ ਕੀਤੀਆਂ ਜਾਣ।
ਪਿੰਡ ਕੱਦ ਗਿੱਲ ਤੋਂ ਜਸਵਿੰਦਰ ਸਿੰਘ, ਸਮਾਜ ਸੇਵੀ। ਅਸੀਂ ਤੇ ਇੱਕ ਪਿੰਡ ਕੱਦ ਗਿੱਲ ਵੱਲੋਂ 15 ਮੈਂਬਰਾਂ ਦੀ ਕਮੇਟੀ ਬਣਾਈ ਆ ਤੇ ਘਰ ਘਰ ਜਾ ਕੇ ਲੋਕਾਂ ਨੂੰ ਜਾਣਕਾਰੀ ਦੇ ਕੇ ਜਿੰਨੇ ਜੋਗੇ ਹੈਗੇ ਆ ਇਹ ਕਰਕੇ ਵੱਧ ਤੋਂ ਵੱਧ ਪੈਸੇ ਇਕੱਠੇ ਕਰ ਰਹੇ ਆ। ਤੇ ਇਹ ਵੀ ਉਹਨਾਂ ਨੂੰ ਦੱਸਿਆ ਲੋਕਾਂ ਨੂੰ ਵੀ ਜੇ ਤੁਸੀਂ ਡਿਪੂ ਦੇ ਵਿੱਚ ਜਿਹੜੀ ਫ੍ਰੀ ਕਣਕ ਆ ਰਹੀ ਆ, ਜੇ ਤੁਸੀਂ ਨਹੀਂ ਲੈਣਾ ਚਾਹੁੰਦੇ, ਹੜ੍ਹ ਪੀੜਤਾਂ ਨੂੰ ਦੇਣਾ ਚਾਹੁੰਦੇ ਜੇ, ਤੇ ਤੁਸੀਂ ਦੇ ਸਕਦੇ ਜੇ। ਬਹੁਤ ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ। ਲੋਕਾਂ ਨੇ ਹੜ੍ਹ ਪੀੜਤਾਂ ਵਾਲੀ ਕਣਕ ਵੀ ਸਾਨੂੰ ਦੇ ਰਹੇ ਆ। ਅਸੀਂ ਆਵੇ ਡਿਪੂ ਤੇ ਹੀ ਖੜੇ ਆ, ਜਿਹੜਾ ਸਾਨੂੰ ਪਰਚੀ ਦਿੰਦਾ ਖੁਸ਼ ਹੋ ਕੇ, ਉਹਦੀ ਅਸੀਂ ਕਣਕ ਟਰਾਲੀ ਲਾਈ, ਉਹਦੇ ਵਿੱਚ ਪਾਈ ਜਾ ਰਹੇ ਆ। ਉਹ ਵੀ ਹੜ੍ਹ ਪੀੜਤਾਂ ਤੱਕ ਪਹੁੰਚ ਕੀਤੀ ਜਾਊਗੀ। ਤੇ ਬਾਕੀ ਸਾਡੇ ਹਰਦੀਪ ਸਿੰਘ ਨੇ ਦੱਸ ਦਿੱਤਾ ਵਾ, ਅਸੀਂ ਪੈਸਾ ਉੱਥੇ ਦੇਵਾਂਗੇ ਜਿੱਥੇ ਬਿਲਕੁਲ ਸਹੀ ਉਹਨਾਂ ਨੂੰ ਜ਼ਰੂਰਤਮੰਦ ਲੋਕ ਆ ਜਿਹੜੇ, ਕਿਉਂ ਰਾਹਾਂ ਦੇ ਵਿੱਚ ਕਈ ਕਿਸਮ ਦਾ ਇਹ ਵੀ ਅਫਵਾਹਾਂ ਉੱਡ ਰਹੀਆਂ ਵੀ ਕੁਝ ਲੁੱਟ ਖਸੁੱਟ ਕਰ ਰਿਹਾ, ਕੁਝ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਉਹ ਵੀ ਲਈ ਜਾ ਰਿਹਾ। ਪਰ ਅਸੀਂ ਪਹਿਲਾਂ ਕਮੇਟੀ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਉਹ ਚੀਜ਼ ਨੂੰ ਵੇਖੇਗੀ, ਇਹ ਘਰ ਦਾ ਕਿੰਨਾ ਨੁਕਸਾਨ ਹੋਇਆ, ਤੇ ਹੋ ਸਕਦਾ ਅਸੀਂ ਸਾਡੀ ਕਮੇਟੀ ਦਾ ਫੈਸਲਾ ਵੀ ਅਸੀਂ ਕੈਸ਼ ਹੀ ਉਹਨਾਂ ਨੂੰ ਦਿੱਤਾ ਜਾਵੇ। ਬਾਕੀ ਇੱਕ ਪਿੰਡ ਕੀ ਕਰ ਸਕਦਾ? ਉਹ ਅੱਗ ਬੁਝਾਉਣ ਵਾਲੀ ਗੱਲ ਹੈ ਚਿੜੀ ਵਾਲੀ ਜੀ। ਅਸੀਂ ਤਾਂ ਵੱਧ ਤੋਂ ਵੱਧ ਜਿੰਨੇ ਜੋਗੇ ਲੋਕ ਹੈਗੇ ਆ, ਗਰੀਬ ਤੋਂ ਗਰੀਬ ਆਦਮੀ ਨੇ ਸਾਨੂੰ ਇਹਦੇ ਵਿੱਚ ਹਿੱਸਾ ਪਾਇਆ ਤੇ ਅਸੀਂ ਉੱਥੇ ਉਹਨਾਂ ਤੇ ਪਹੁੰਚ ਕਰਾਂਗੇ ਜਿੰਨੇ ਜੋਗੇ ਹੈਗਾ। ਪਿੰਡ ਕੱਦ ਗਿੱਲ ਉਹ ਸਮੂਹ ਸੰਗਤ ਸਾਰੀ ਸੇਵਾ ਕਰ ਰਹੀ ਹੈ ਜੀ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਸੁਖਦੇਵ ਸਿੰਘ, ਸਾਬਕਾ ਫੌਜੀ। ਜੋ ਇਹ ਉਪਰਾਲਾ ਵੀਰਾਂ ਨੇ ਕੀਤਾ, ਇਹ ਪਿੰਡ ਕੱਦ ਗਿੱਲ ਵੱਲੋਂ, ਸਾਡਾ ਸਾਬਕਾ ਫੌਜੀਆਂ ਵੱਲੋਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਜੋ ਪ੍ਰਮਾਤਮਾ ਨੇ ਕਰੋਪੀ ਵਸਾਈ ਆ, ਜਿੰਨੇ ਵੀ ਅਸੀਂ ਪਿੰਡ ਦੇ ਫੌਜੀ, ਅਸੀਂ ਸਾਬਕਾ ਫੌਜੀ, ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵਾਂਗੇ। ਇਹਨਾਂ ਸਹੀ ਜੋ ਦਾਨ ਪੁੰਨ ਪਹੁੰਚਣਾ, ਸਹੀ ਟਿਕਾਣੇ ਤੇ ਪਹੁੰਚਣਾ। ਵੇਖੋ, ਜਿਨ੍ਹਾਂ ਦੇ ਬੱਚੇ ਰੁੜ ਗਏ ਆ, ਕੋਈ 6 ਸਾਲ ਦਾ, ਕੋਈ 5 ਸਾਲ ਦਾ, ਕੋਈ 3 ਸਾਲ ਦਾ, ਉਹ ਬੱਚੇ ਤੇ ਨਹੀਂ ਅਸੀਂ ਵਾਪਸ ਲਿਆ ਸਕਦੇ, ਪਰ ਅਸੀਂ ਦੇ ਨਹੀਂ ਕਹੋ ਸਕਦੇ। ਸਾਡਾ ਤੇ ਉਹਨਾਂ ਕੋਈ ਇੱਕ ਘਰ ਜੋਗਾ ਵੀ ਨਹੀਂ ਆ। ਜੋ ਸਾਡੇ ਵੱਲੋਂ, ਸਾਬਕਾ ਫੌਜੀਆਂ ਵੱਲੋਂ ਜਿਤਨਾ ਵੀ ਬਣਦਾ ਕਰਦਾ, ਅਸੀਂ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਵੀਰਾਂ ਦਾ ਸਹਿਯੋਗ ਦੇਵਾਂਗੇ।